ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਇੱਕ ਡੈਲ ਕੰਪਨੀ ਨੂੰ ਲੈ ਕੇ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਹੁਣ ਨਵ ਜੰਮੇ ਬੱਚੇ ਹੈਗੇ ਆ, ਉਹਨਾਂ ਦੇ ਖਾਤਿਆਂ ਦੇ ਵਿੱਚ $1000 ਆਇਆ ਕਰੂਗਾ ਜੀ। ਕੀ ਖਬਰ ਹੈਗੀ ਹੈ ਜੀ, ਸਾਡੇ ਦਰਸ਼ਕਾਂ ਨਾਲ ਜਰੂਰ ਸਾਂਝ ਪਵਾਇਓ।
ਬਿਲਕੁਲ ਚੰਨ ਸਾਹਿਬ, ਇਹ ਖਬਰ ਜਿਹੜੀ ਹੈ ਬਹੁਤ ਹੀ ਧਿਆਨ ਮੰਗਦੀ ਹੈ। ਸਾਡੇ ਦਰਸ਼ਕ ਸੁਣਦੇ ਰਹਿੰਦੇ ਆ ਵੀ ਰੋਜ਼ ਹੀ ਕੋਈ ਨਾ ਕੋਈ ਖਬਰ ਇਦਾਂ ਦੀ ਸੁਣਾਉਂਦੇ ਰਹਿੰਦੇ ਆ ਡਰਾਵਣੀ ਜੀ। ਆ ਦੇਖੋ ਜੀ, ਇੱਕ ਚੰਗੀ ਖਬਰ ਆ ਰਹੀ ਹੈ। ਟਰੰਪ ਸਰਕਾਰ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਹੈ ਜੀ ਅੱਜ, ਤੇ ਇਸ ਅਨਾਉਂਸਮੈਂਟ ਦੇ ਵਿੱਚ ਜਿਹੜੀ ਅਮਰੀਕਾ ਦੀ ਕੰਪਿਊਟਰ ਕੰਪਨੀ ਹੈਗੀ ਆ ਡੈਲ ਕੰਪਨੀ, ਉਹਦੇ ਮਾਲਕ ਹੈਗੇ ਆ ਮਾਈਕਲ ਡੈਲ। ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਰਲ ਕੇ ਇੱਕ ਅਨਾਉਂਸਮੈਂਟ ਕੀਤੀ ਹੈ ਕਿ ਜੁਲਾਈ 4 2026 ਤੋਂ ਜਿਹੜਾ ਵੀ ਬੱਚਾ ਅਮਰੀਕਾ ਵਿੱਚ ਬੋਰਨ ਹੋਊਗਾ, ਉਹਦਾ ਇੱਕ ਬੈਂਕ ਅਕਾਊਂਟ ਖੁੱਲੂਗਾ ਜਿਹਦਾ ਨਾਮ ਰੱਖਿਆ ਹੈਗਾ ਟਰੰਪ ਅਕਾਊਂਟ, ਤੇ ਉਹਦੇ ਅਕਾਊਂਟ ਦੇ ਵਿੱਚ $1000 ਜਿਹੜਾ ਆ, ਜੋ ਪੈਸਾ ਹੈਗਾ ਆ ਡੈਲ ਕੰਪਨੀ ਵੱਲੋਂ ਡੋਨੇਟ ਕੀਤਾ, ਉਹ ਉਹਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਊਗਾ। ਤੇ ਇਹ ਰਾਸ਼ੀ ਜਿਹੜੀ ਹੈ ਆਪਣੇ ਆਪ ਹੀ ਹਰ ਸਾਲ ਵੱਧਦੀ ਜਾਊਗੀ, ਕਿਉਂਕਿ ਇਸ ਅਕਾਊਂਟ ਨੂੰ ਮਾਰਕੀਟ ਅਕਾਊਂਟ ਦੇ ਨਾਲ ਜੋੜ ਦਿੱਤਾ ਜਾਊਗਾ, ਜਿਹਦੇ ਵਿੱਚ ਕਹਿ ਲਓ ਕਿ ਸ਼ੇਅਰ ਮਾਰਕੀਟ ਹੋਊਗੀ, ਉਹਦੇ ਨਾਲ ਲੱਗ ਜਾਊਗਾ। ਜਿੰਨਾ ਵੀ ਇਹਦੇ ਵਿੱਚ ਵਾਧਾ ਹੋਊਗਾ, ਚਾਹੇ ਉਹ ਕਿੰਨੇ ਪਰਸੈਂਟ ਵੀ ਹੋਵੇ, ਉਹ ਪੈਸੇ ਇਹਦੇ ਵਿੱਚ ਆਪਣੇ ਆਪ ਜਮ੍ਹਾਂ ਹੁੰਦੇ ਰਹਿਣਗੇ। ਪਲੱਸ ਜਿਹੜੇ ਬੱਚੇ ਦੇ ਪੇਰੈਂਟਸ ਹੈਗੇ ਆ, ਉਹ ਜੇ ਜਿੰਨੇ ਵੀ ਇਹ 'ਚ ਪੈਸੇ ਪਾਉਣੇ ਚਾਹੁੰਦੇ ਆ, 1000, 2000 ਜਾਂ 5000 ਸਾਲ ਦਾ, ਉਹ ਵੀ ਨਾਲ ਪੈਂਦਾ ਜਾਊਗਾ, ਉਹ ਵੀ ਟੈਕਸ ਫ੍ਰੀ ਮਨੀ ਹੋਊਗੀ। ਤੇ ਜਦੋਂ ਤੱਕ ਬੱਚਾ ਜਿਹੜਾ ਤਕਰੀਬਨ 18 ਸਾਲ ਦਾ ਹੁੰਦਾ ਆ, ਤੇ ਤਕਰੀਬਨ 1.5 ਲੱਖ ਤੋਂ ਜ਼ਿਆਦਾ ਕਹਿੰਦੇ ਆ ਕਿ ਉਹਦੇ ਵਿੱਚ ਪੈਸਾ ਜਿਹੜਾ ਆ ਇਕੱਠਾ ਹੋ ਸਕਦਾ ਆ, ਕਿ ਉਹ ਹੁਣ ਅਮਰੀਕਾ ਦੇ ਵਿੱਚ ਜੰਮਦਾ ਬੱਚਾ ਹੀ ਕਹਿੰਦੇ ਆ ਅਮੀਰ ਹੋਊਗਾ ਤੇ ਉਹਦੇ ਸਿਰ ਤੇ ਕੋਈ ਕਰਜ਼ਾ ਨਹੀਂ ਹੋਊਗਾ। ਇਹ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਹੋਣ ਲੱਗਾ ਆ ਕਿ ਕੋਈ ਸਰਕਾਰ ਜਿਹੜੀ ਹੈ ਅਮਰੀਕਾ ਵਿੱਚ ਜੰਮਣ ਵਾਲੇ ਬੱਚੇ ਜਿਹੜੇ ਆ ਉਹਨਾਂ ਦੇ ਜਨਮ ਤੋਂ ਹੀ ਉਹਦਾ ਅਕਾਊਂਟ ਓਪਨ ਕਰ ਦਿੱਤਾ ਜਾਊਗਾ ਤੇ ਉਹਦੇ ਵਿੱਚ ਸਰਕਾਰ ਵੱਲੋਂ ਜਿਹੜੇ ਆ ਪੈਸੇ ਜਮ੍ਹਾਂ ਕਰਾ ਦਿੱਤੇ ਜਾਣਗੇ। ਪਰ ਭਾਵੇਂ ਕਿ ਇਹ ਪੈਸੇ ਜਿਹੜੇ ਆ, ਇਹ ਜਿਹੜੇ ਡੈਲ ਕੰਪਨੀ ਦੇ ਮਾਲਕ ਹੈਗੇ ਆ, ਉਹ ਦੋਵੇਂ ਹਸਬੈਂਡ ਵਾਈਫ, ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਹੈ ਪ੍ਰੈਜ਼ੀਡੈਂਟ ਟਰੰਪ ਦੇ ਆਫਿਸ ਵਿੱਚੋਂ, ਵਾਈਟ ਹਾਊਸ ਵਿੱਚੋਂ, ਕਿ ਅਸੀਂ ਡੋਨੇਟ ਕਰਾਂਗੇ ਅਗਲੇ 5 ਸਾਲ ਤੱਕ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੋਰ ਵੀ ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ ਅਮਰੀਕਾ ਦੀਆਂ, ਉਹ ਜੇ ਆਪਣੇ ਇਹ ਪੈਸੇ ਇੱਥੇ ਡੋਨੇਟ ਕਰਦੀਆਂ, ਤੁਹਾਨੂੰ ਪਤਾ ਹੈ ਅਮਰੀਕਾ ਵਿੱਚ ਕੋਈ ਵੀ ਕੋਈ ਡੋਨੇਸ਼ਨ ਕਰਦਾ ਆ ਤੇ ਉਹ ਟੈਕਸ ਫ੍ਰੀ ਮਨੀ ਹੁੰਦੀ ਹੈ। ਸੋ ਤੁਸੀਂ ਸੋਚ ਸਕਦੇ ਆ ਕਿ ਇਹ ਜਿਹੜੀ ਸਕੀਮ ਇਹ ਲਾਗੂ ਕਰਨ ਜਾ ਰਹੇ ਆ, ਇਸ ਸਕੀਮ ਨੇ ਪੂਰੇ ਅਮਰੀਕਾ ਦਾ ਦਿਲ ਜਿੱਤ ਲੈਣਾ।
ਬਿਲਕੁਲ ਚੁਗਾਵਾਂ ਸਾਹਿਬ, ਚਲੋ ਕੋਈ ਤਾਂ ਚੰਗੀ ਖਬਰ ਆਈ, ਪਰ ਦੂਜੇ ਪਾਸੇ ਜਿਹੜੇ ਟਰੰਪ ਸਾਹਿਬ ਨੇ ਇੱਕ ਤਾਂ ਇਮੀਗ੍ਰੈਂਟ ਨੂੰ ਡਰਾਉਂਦੇ ਰਹਿੰਦੇ ਨੇ, ਪਤਾ ਨਹੀਂ ਨੀਝ ਲਾ ਕੇ ਜਾਂ ਕਿਹੜੀ ਦੂਰਬੀਨ ਲਾਈ ਹੈ ਕਿ ਕਿਹੜਾ ਇਮੀਗ੍ਰੈਂਟ ਕਦੋਂ ਟੱਪ ਰਿਹਾ, ਉਹਦੇ ਤੇ ਨਿਗਾਹ ਰੱਖੀ ਹੋਈ ਹੈ। ਦੂਜੇ ਜਿਹੜੇ ਇੱਧਰ ਬੰਦੇ ਸਾਡੇ ਆਏ ਹੋਏ ਨੇ ਉਹਨਾਂ ਨੂੰ ਡਰਾਉਂਦੇ ਰਹਿੰਦੇ ਹੈਗੇ ਨੇ। ਚਲੋ ਇੱਕ ਚੰਗੀ ਖਬਰ ਆਈ ਹੈ। ਔਰ ਨਾਲ ਦੀ ਨਾਲ ਚੁਗਾਵਾਂ ਸਾਹਿਬ ਦੇਖੋ, ਇਹਨਾਂ ਦਾ ਏਜੰਡਾ ਸੀਗਾ ਕਿ ਮੇਡ ਅਮਰੀਕਾ ਗ੍ਰੇਟ, ਤੇ ਉਹ ਗ੍ਰੇਟ ਤਾਂ ਤਾਂ ਹੀ ਹੋਊਗਾ ਨਾ ਜੇਕਰ ਇੱਧਰ ਕੰਮਕਾਰ ਦੀ ਸਥਿਤੀ ਚੰਗੀ ਹੋਊਗੀ। ਮਹਿੰਗਾਈ ਨੇ ਮਾਰ ਚੱਕੀ ਹੋਈ ਹੈ, ਮਹਿੰਗਾਈ ਦੀ ਜਿਹੜੀ ਹੈ ਪੂਰੇ ਤਰੀਕੇ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ। ਉਸ ਪਾਸੇ ਗੱਲ ਜਾਂਦੀ ਦਿਖਦੀ ਨਹੀਂ ਰਹੀ ਹੈਗੀ ਜਿਸ ਤਰੀਕੇ ਨਾਲ ਇਹ ਕਹਿਣਾ ਚਾਹੁੰਦੇ ਆ ਕਿ ਮੇਡ ਇਨ ਅਮਰੀਕਾ ਗ੍ਰੇਟ।
ਦੇਖੋ ਜੀ, ਜਿਹੜਾ ਇਹਨਾਂ ਦਾ ਇਹ ਨਾਅਰਾ ਹੈਗਾ, ਜਿਹੜਾ ਇਹਨਾਂ ਨੇ ਵੋਟਾਂ ਵਿੱਚ ਦਿੱਤਾ ਸੀਗਾ ਕਿ made in USA and made America great again, ਸੋ ਉਹ ਪਾਲਿਸੀ ਜਿਹੜੀ ਆ ਉਹ ਤੇ ਕੰਮ ਤਾਂ ਇਹ ਕਰ ਰਹੇ ਆ, ਪਰ ਦੂਸਰੇ ਪਾਸੇ ਹਾਂ ਇਹ ਠੀਕ ਆ ਕਿ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਖਬਰਾਂ ਆ ਜਾਂ ਹੋਰ ਕਈ ਇਹੋ ਜਿਹੇ ਫੈਸਲੇ ਆ, ਉਹਨਾਂ ਦੇ ਨਾਲ ਜਿਹੜਾ ਮੀਡੀਆ ਦੇ ਵਿੱਚ ਜ਼ਿਆਦਾ ਵੱਡਾ ਪ੍ਰਚਾਰ ਹੋ ਰਿਹਾ ਆ। ਪਰ ਜਿਹੜੇ ਫੈਸਲੇ ਅਮਰੀਕਨਾਂ ਵਾਸਤੇ ਲਏ ਜਾ ਰਹੇ ਆ, ਉਹ ਫੈਸਲੇ ਤਾਂ ਬਹੁਤ ਵਧੀਆ ਫੈਸਲੇ ਲਏ ਜਾ ਰਹੇ ਆ। ਇਹ ਫੈਸਲਾ ਜਿਹੜਾ ਆ, ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ ਗਵਰਨਮੈਂਟ ਨੇ ਵੀ ਲਿਆ ਹੋਵੇਗਾ। ਇੰਡੀਆ ਵਿੱਚ ਤੇ ਆਪਾਂ ਸੁਣਦੇ ਆਏ ਆ ਕਿ ਉੱਥੇ ਇਹੋ ਜਿਹੀਆਂ ਸਕੀਮਾਂ ਚੱਲਦੀਆਂ ਆ ਜਿੱਥੇ ਬੀਬੀਆਂ ਨੂੰ ਪੈਸੇ ਦਿੱਤੇ ਜਾਂਦੇ ਆ, ਫ੍ਰੀ ਬੱਸਾਂ ਵਿੱਚ ਸਫ਼ਰ ਕਰਾਇਆ ਜਾਂਦਾ, ਜਾਂ ਇੱਦਾਂ ਕਹਿ ਲਓ ਕਿ ਹੋਰ ਵੀ ਇੱਦਾਂ ਦੀਆਂ ਲੋਕ ਭਲਾਈ ਸਕੀਮਾਂ ਜਿਹੜੀਆਂ ਉੱਥੇ ਦਿੱਤੀਆਂ ਜਾਂਦੀਆਂ। ਇੱਥੇ ਇਹੋ ਜਿਹੀਆਂ ਸਕੀਮਾਂ ਵੈਸੇ ਤਾਂ ਵਾਧੂ ਨੇ। ਜਿਹੜੇ ਲੋਕ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਆ, ਉਹਨਾਂ ਵਾਸਤੇ ਫ੍ਰੀ ਫੂਡ ਹੁੰਦਾ ਆ, ਉਹਨਾਂ ਵਾਸਤੇ ਫ੍ਰੀ ਸ਼ੈਲਟਰ ਵੀ ਉਹਨਾਂ ਦੇ ਘਰ ਦਾ ਰੈਂਟ ਵੀ ਦਿੱਤਾ ਜਾਂਦਾ, ਬਿੱਲ ਬੱਤੀਆਂ ਵੀ ਪੇ ਕੀਤੇ ਜਾਂਦੇ ਆ। ਪਰ ਆਹ ਜਿਹੜੀ ਸਕੀਮ ਹੈ ਇਹ ਇਹਨਾਂ ਨੇ ਲਾਗੂ ਕੀਤੀ ਆ, ਪਰ ਇਹਦੇ ਵਿੱਚ ਵੀ ਇੱਕ ਇਹਨਾਂ ਨੇ ਸ਼ਰਤ ਜ਼ਰੂਰ ਰੱਖੀ ਆ ਕਿ ਜਿਹੜੇ ਲੋਕ ਅਮੀਰ ਹੈਗੇ ਆ, ਜਿਨ੍ਹਾਂ ਦੀ ਇਨਕਮ ਲੱਖਾਂ ਡਾਲਰਾਂ ਦੇ ਵਿੱਚ ਹੈਗੀ ਆ ਸਾਲ ਦੀ, ਉਹ ਇਹਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਮੇਰਾ ਖਿਆਲ ਇਹਨਾਂ ਨੇ ਕੋਈ ਜਿਹੜੀ ਇਨਕਮ ਸਲੈਬ ਰੱਖਣਗੇ ਕਿ ਜਿਹਦੀ ਇਨਕਮ 1.5 ਲੱਖ ਤੋਂ ਘੱਟ ਆ ਜਾਂ ਇਹਦੇ ਤੋਂ ਉਹ ਕਿਹੜੀ ਸਲੈਬ ਰੱਖਦੇ ਆ, ਇਹਨਾਂ ਨੂੰ ਪਤਾ ਹੋਊਗਾ ਬਾਅਦ ਵਿੱਚ ਪੂਰਾ ਕੀ ਨਿਕਲ ਕੇ ਆਉਂਦਾ ਹੈਗਾ। ਪਰ ਇਹਦੇ ਵਿੱਚ ਇੰਨਾ ਜ਼ਰੂਰ ਇਹਨਾਂ ਨੇ ਕਿਹਾ ਹੈਗਾ ਆ ਕਿ ਜਿਨ੍ਹਾਂ ਦੀ ਇਨਕਮ ਆਲਰੇਡੀ ਹਾਈ ਆ, ਯਾਨੀ ਕਿ ਅਮੀਰਾਂ ਦੇ ਵਿੱਚ ਆਉਂਦੇ ਆ, ਉਹ ਇਸ ਸਕੀਮ ਦੇ ਹੱਕਦਾਰ ਨਹੀਂ ਹੋਣਗੇ, ਪਰ ਬਾਕੀ ਸਾਰੇ ਹੋਣਗੇ। ਸੋ ਜੁਲਾਈ 4th ਤੁਹਾਨੂੰ ਪਤਾ ਆ ਕਿ ਅਮਰੀਕਾ ਦਾ ਆਜ਼ਾਦੀ ਦਿਹਾੜਾ ਹੁੰਦਾ ਆ ਤੇ ਉਸ ਦਿਨ ਤੋਂ ਇਹ ਸ਼ੁਰੂਆਤ ਕਰਨ ਜਾ ਰਹੇ ਆ। ਬੜੀ ਵੱਡੀ ਸਕੀਮ ਹੈਗੀ ਆ। ਇਹਦੇ ਵਿੱਚ ਉਹਨਾਂ ਦਾ ਮੰਨਣਾ ਹੈਗਾ ਕਿ ਹੁਣ ਜਿਹੜੇ ਅਮਰੀਕਾ ਦੇ ਵਿੱਚ ਲੋਕ ਬੋਰਨ ਹੋਣਗੇ, ਇਹਨੂੰ ਉਹਨਾਂ ਨੇ ਨਾਮ ਵੀ ਇਹੋ ਹੀ ਦਿੱਤਾ ਆ ਨਿਊ ਜਨਰੇਸ਼ਨ, ਨੈਕਸਟ ਜਨਰੇਸ਼ਨ ਜਿਹੜੀ ਇੱਥੇ ਬੋਰਨ ਹੋਊਗੀ ਹੁਣ, ਉਹ ਜੰਮਦਿਆਂ ਹੀ ਉਹ ਕਹਿ ਲਓ ਕਿ ਅਮੀਰ ਹੋਣਗੇ, ਉਹਨਾਂ ਦੇ ਕੋਲ ਐਸੈਟ ਹੋਊਗਾ, ਯਾਨੀ ਕਿ ਉਹਨਾਂ ਦੇ ਕੋਲ ਮਾਰਕੀਟ ਦੇ ਵਿੱਚ ਉਹਨਾਂ ਦੇ ਸ਼ੇਅਰ ਹੋਣਗੇ ਤੇ ਉਹ ਉਹਨਾਂ ਦੇ ਉੱਤੇ ਕੋਈ ਕਰਜ਼ਾ ਨਹੀਂ ਹੋਊਗਾ। ਜਦ ਤੱਕ ਉਹ ਬੱਚੇ ਜਵਾਨ ਹੋਣਗੇ, ਉਹਨਾਂ ਦੇ ਕੋਲ ਆਲਰੇਡੀ ਜਿਹੜੇ ਹੈਗੇ ਆ ਉਹਨਾਂ ਦੇ ਬੈਂਕਾਂ ਦੇ ਵਿੱਚ ਪੈਸੇ ਹੋਣਗੇ। ਤੇ ਇੱਕ ਗੱਲ ਹੋਰ ਉਹਨਾਂ ਨੇ ਇਹ ਕਹੀ ਹੈ ਕਿ ਜਿਹੜੇ ਇਹ ਬੱਚੇ ਜਦੋਂ ਜਵਾਨ ਹੋਣਗੇ ਤਾਂ ਇਹ ਆਲਰੇਡੀ ਆਪਣੀਆਂ ਕੰਪਨੀਆਂ ਦੇ ਸ਼ੇਅਰਾਂ ਦੇ ਮਾਲਕ ਹੋਣਗੇ, ਕਿਉਂਕਿ ਜਿਹੜੇ ਇਹਨਾਂ ਦੇ ਪੈਸੇ ਆ ਆਪਣੇ ਆਪ ਹੀ ਹੈ ਮਾਰਕੀਟ ਦੇ ਵਿੱਚ ਲੱਗੇ ਹੋਣਗੇ ESPN ਦੇ ਥਰੂ। ਤੇ ਇਹਨਾਂ ਦੇ ਨਾਲ ਕਹਿ ਲਿਆ, ਉਹਨਾਂ ਨੇ ਕਿਹਾ ਆ ਕਿ ਜਿੱਦਾਂ ਮੈਕਡੋਨਲਡ ਦੇ ਸ਼ੇਅਰ ਹੁੰਦੇ ਆ, ਟੈਸਲਾ ਦੇ ਸ਼ੇਅਰ ਹੁੰਦੇ ਆ ਜਾਂ ਹੋਰ ਵੱਡੀਆਂ ਵੱਡੀਆਂ ਕੰਪਨੀਆਂ ਦੇ ਸ਼ੇਅਰ ਜਿਹੜੇ ਆ, ਕਹਿੰਦੇ ਜਦੋਂ ਉਹ ਬੱਚੇ ਜਵਾਨ ਹੋ ਕੇ ਦੇਖਣਗੇ, ਆਪਣਾ ਫੋਨ ਖੋਲ੍ਹਣਗੇ, ਉਹਨਾਂ ਨੂੰ ਪਤਾ ਲੱਗੂਗਾ ਕਿ ਉਹਨਾਂ ਦੇ ਕੋਲ ਤਾਂ ਆਲਰੇਡੀ ਵਾਧੂ ਪੈਸੇ ਆ, ਉਹ ਤਾਂ ਇੱਥੇ ਅਮਰੀਕਾ ਦੇ ਵਿੱਚ ਜੌਬਾਂ ਵੀ ਕ੍ਰੀਏਟ ਕਰ ਸਕਦੇ ਆ। ਸੋ ਉਹਨਾਂ ਨੂੰ ਜੌਬਾਂ ਲੱਭਣ ਦੀ ਲੋੜ ਨਹੀਂ ਪਊਗੀ, ਆਪਣੇ ਆਪ ਹੀ ਉਹ ਪੈਸੇ ਕਮਾਉਣ ਦੇ ਕਾਬਲ ਹੋ ਜਾਣਗੇ। ਪਰ ਇਹਨਾਂ ਨੇ ਸਕੀਮ ਬੜੀ ਵੱਡੀ ਹੈ, ਪਰ ਇਹ ਅਗੇਨ ਇਹ ਜਿਹੜੀ ਸਕੀਮ ਹੈ, ਇਹਦੇ ਪਿੱਛੇ ਜਿਹੜਾ ਪੈਸਾ ਆ ਉਹ ਅਮਰੀਕਾ ਦੀ ਬੜੀ ਵੱਡੀ ਕੰਪਨੀ ਹੈਗੀ ਆ, ਡੈਲ ਕੰਪਿਊਟਰ ਕੰਪਨੀ ਹੈਗੀ ਆ, ਉਹਦੇ ਵੱਲੋਂ ਇਹ ਮਾਈਕਲ ਡੈਲ ਨੇ ਇਹ ਅਨਾਉਂਸਮੈਂਟ ਕੀਤੀ ਹੈ। ਪਰ ਵੱਡੀ ਗੱਲ ਇਹ ਹੈ ਕਿ ਟਰੰਪ ਅਕਾਊਂਟ ਓਪਨ ਕੀਤਾ ਜਾਊਗਾ, $1000 ਜਮ੍ਹਾਂ ਹੋਊਗਾ ਜਿਹੜੇ ਬੱਚੇ ਹੁਣ ਜੁਲਾਈ 4 2026 ਤੋਂ ਬੋਰਨ ਹੋਣਗੇ। ਇਹ ਅਮਰੀਕਾ ਦੀ ਨਵੀਂ ਸਕੀਮ ਜਿਹੜੀ ਹੈ ਅਮਰੀਕਨ ਲੋਕਾਂ ਨੂੰ ਬੜਾ ਵੱਡਾ ਤੋਹਫਾ ਦੇਣ ਜਾ ਰਹੇ ਆ।